ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਮਾਰਵਾੜੀ ਵਛੇਰੀ। ਆ ਵਛੇਰੀ ਤੁਸੀਂ ਚੈੱਕ ਕਰ ਸਕਦੇ ਹੋਗੇ, ਮਾਰਵਾੜੀ ਵਛੇਰੀ ਹੈ ਮਿੱਤਰੋ, bhart ratan ਦੀ ਬੱਚੀ ਹੈ, ਰਣੀਆਂ ਵਾਲੇ ਦਿਲਬਾਗ ਘੋੜੇ ਦੀ ਇਹ ਹੈਗੀ ਹੈ ਪੋਤੀ। ਚੰਗੀ ਬਲੱਡ ਲਾਈਨ ਦੀ ਵਛੇਰੀ ਹੈ ਤੇ ਰੇਟ ਮਿੱਤਰੋ ਜਮੀ ਜਾਇਜ਼ ਕਰਦੇ ਆ ਮਾਲਕ ਵੀਰ। ਰੇਟ ਇਹਦਾ ਕਰਦੇ ਆ 50,000, ਬਾਕੀ ਮਾਣ ਤਾਣ ਵੀ ਕਰਦਾ ਨੇ। ਸ਼੍ਰੀ ਮੁਕਤਸਰ ਸਾਹਿਬ ਮਾਲਕ ਵੀਰਾਂ ਦਾ ਏਰੀਆ ਤੇ ਹਜੇ 3 ਮਹੀਨਿਆਂ ਦੀ ਵਛੇਰੀ ਹੈ ਮਿੱਤਰੋ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵਛੇਰੀ, ਇੰਨੇ ਰੁਪਈਆਂ 'ਚ ਤਾਂ ਬਾਈ ਬੱਕਰੀ ਵੀ ਨਹੀਂ ਮਿਲਦੀ। ਤੁਸੀਂ ਵਛੇਰੀ ਚੈੱਕ ਕਰੋ, 50,000 ਰੁਪਈਆ ਮਾਲਕ ਵੀਰ ਮੁੱਲ ਕਰਦੇ ਆ, ਹਜੇ ਚੋਂ ਵੀ ਮਾਣ ਤਾਣ ਕਰਦਾ ਨੇ। ਤੇ ਬਾਕੀ ਬਲੱਡ ਲਾਈਨ ਚੈੱਕ ਕਰੋ, bhart ratan ਦੀ ਬੱਚੀ ਹੈ ਤੇ ਰਣੀਆਂ ਵਾਲੇ ਦਿਲਬਾਗ ਦੀ ਇਹ ਹੈਗੀ ਪੋਤੀ। ਤੇ ਬਾਕੀ ਵਛੇਰੀ ਤੁਸੀਂ ਚੈੱਕ ਕਰੋ, ਵਛੇਰੀ ਸੋਹਣੀ ਬਹੁਤ ਹੈ। ਤੇ 50,000 ਰੁਪਈਆ ਬਾਈ ਯਾਰ, ਤੁਸੀਂ ਆਪ ਸਮਝਦਾਰ ਹੋ, ਘੋੜਿਆਂ ਵਾਲੇ ਭੀੜ 'ਚ ਰਹਿੰਦੇ ਜਿਹੜੇ ਵੀਰ, ਉਹ ਤਾਂ ਲਾਈ ਰਹਿਣ ਵੀ ਅੰਦਾਜ਼ਾ ਵਛੇਰੀ ਚੰਗੀ ਵੀ ਕਿੱਡੀ ਹੈ ਤੇ ਰੁਪਈਏ ਵੀ ਕੁਛ ਨਹੀਂ। ਜਿਹੜੇ ਵੀਰ ਨੇ ਘੱਟ ਰੁਪਈਏ ਲਾ ਕੇ ਘਰੇ ਸ਼ੌਂਕ ਨਾਲ ਵਛੇਰੀ ਪਾਲਣੀ ਹੈ, 3 ਮਹੀਨਿਆਂ ਦੀ ਵਛੇਰੀ ਹੈ, ਰਣੀਆਂ ਵਾਲੀ ਦਿਲਬਾਗ ਘੋੜੇ ਦੀ ਹੈਗੀ ਹੈ ਇਹ ਪੋਤੀ ਤੇ bhart ratan ਦੀ ਬੱਚੀ ਹੈ। ਬਾਕੀ ਮੁਕਤਸਰ ਮਾਲਕ ਵੀਰਾਂ ਦਾ ਏਰੀਆ ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜਿਹੜੇ ਵੀਰ ਨੂੰ ਚਾਹੀਦੀ ਹੋਈ ਮਾਲਕ ਵੀਰਾਂ ਨਾਲ ਕਰ ਲਿਓ ਸੰਪਰਕ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਤਾਂ ਪਿੱਛੇ ਆਪਣਾ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕਰ ਲਿਓ ਸੰਪਰਕ। ਤੇ ਬਾਕੀ ਤੁਸੀਂ ਵਛੇਰੀ ਚੈੱਕ ਕਰ ਸਕਦੇ ਹੋ ਤੇ ਸੋਹਣੀ ਸੁਨੱਖੀ ਵਛੇਰੀ ਹੈਗੀ। ਤੇ ਜੇ ਕਿਸੇ ਵੀਰ ਨੇ ਐਡ ਲਵਾਉਣੀ ਹੋਵੇ, ਉਹਦੇ ਖਾਤਰ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ ਹੈਗਾ। ਤੇ ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।